ਬਹੁਤ ਸਾਰੇ ਲੋਕ ਸਾਨੂੰ ਕਾਲ ਕਰਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਆ, ਅਸੀਂ ਫਿਟ ਹੋਣਾ ਚਾਹੁੰਦੇ ਆ। ਤੇ ਅਸੀਂ ਉਹਨਾਂ ਨੂੰ ਸਵਾਲ ਕਰਦੇ ਆ ਕਿ ਤੁਸੀਂ ਕਿੰਨਾ ਵਜ਼ਨ ਆਪਣਾ ਘਟਾਉਣਾ ਚਾਹੁੰਦੇ ਹੋ? ਤੇ ਉਹਨਾਂ ਦੇ ਵਿੱਚੋਂ ਕੋਈ ਕਹਿੰਦਾ ਹੈ ਕਿ ਮੈਂ ਪੰਜ ਕਿਲੋ ਘਟਾਉਣਾ ਚਾਹੁੰਦਾ ਵਾਂ ਤੇ ਕੋਈ ਕਹਿੰਦਾ ਮੈਂ ਦਸ ਕਿਲੋ ਘਟਾਉਣਾ ਚਾਹੁੰਦਾ ਵਾਂ। ਤੇ ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਹੁਣ ਤੁਹਾਡਾ ਵਜ਼ਨ ਕਿੰਨਾ ਹੈ, ਉਹ ਕਹਿੰਦੇ ਨੇ ਹੁਣ ਸਾਡਾ ਵਜ਼ਨ ਹੈ ਸੌ ਕਿਲੋ। ਤੇ ਘਟਾਉਣਾ ਕਿੰਨਾ ਚਾਹੁੰਦੇ ਨੇ? ਪੰਜ ਕਿਲੋ ਜਾਂ ਦਸ ਕਿਲੋ। ਉਹਨਾਂ ਨੂੰ ਲੱਗਦਾ ਹੈ ਕਿ ਜੇ ਸੌ ਕਿਲੋ ਵਜ਼ਨ ਹੈ ਤੇ ਇਹਦੇ ਵਿੱਚੋਂ ਪੰਜ ਦਸ ਕਿਲੋ ਘਟ ਜਾਵੇ ਤੇ ਬਸ ਗੱਲ ਬਣ ਜਾਣੀ ਹੈ, ਜਦ ਕਿ ਇਹ ਗੱਲ ਬਿਲਕੁਲ ਵੀ ਸਹੀ ਨਹੀਂ ਹੈ। ਹਰ ਪਰਸਨ ਨੂੰ ਇਹ ਚੈੱਕ ਕਰਨਾ ਚਾਹੀਦਾ ਹੈ ਕਿ ਮੇਰਾ Ideal Weight ਕਿੰਨਾ ਬਣਦਾ ਹੈ। ਜਿਹੜਾ Ideal Weight ਹੁੰਦਾ ਹੈ ਨਾ, ਉਹ ਹਾਈਟ ਤੇ ਤੁਹਾਡੀ ਏਜ ਦੇ ਅਕੋਰਡਿੰਗ ਪਤਾ ਕੀਤਾ ਜਾ ਸਕਦਾ ਹੈ ਕਿ ਤੁਹਾਡਾ Ideal Weight ਕਿੰਨਾ ਹੋਵੇਗਾ। ਜਿਵੇਂ ਮੇਰੀ ਹਾਈਟ ਇੱਕ ਸੌ ਸੱਤਰ ਸੈਂਟੀਮੀਟਰ ਹੈਗੀ ਹੈ ਤੇ ਮੇਰਾ ਜਿਹੜਾ ਵਜ਼ਨ ਹੋਣਾ ਚਾਹੀਦਾ ਹੈ ਨਾ, ਉਹ ਚੌਂਹਠ ਕਿਲੋ ਤੋਂ ਲੈ ਕੇ ਸੱਤਰ ਕਿਲੋ ਦੇ ਵਿੱਚ ਵਿੱਚ ਹੋਣਾ ਚਾਹੀਦਾ ਹੈ। ਇਸੇ ਕਰਕੇ ਮੈਂ ਆਪਣਾ ਵਜ਼ਨ ਜਿਹੜਾ ਉਹ ਰੱਖਦਾ ਵਾਂ ਸਤਾਹਠ ਕਿਲੋ ਦੇ ਉੱਤੇ, ਸੜਸਠ ਦੇ ਉੱਤੇ। ਇਹ ਮੇਰਾ Ideal Weight ਹੈ। ਇਸੇ ਤਰੀਕੇ ਦੇ ਨਾਲ ਹਰ ਪਰਸਨ ਦਾ ਕੋਈ ਨਾ ਕੋਈ Ideal Weight ਹੁੰਦਾ ਹੈ, ਪਰ ਬਹੁਤ ਸਾਰੇ ਲੋਕਾਂ ਨੂੰ ਆਪਣੇ Ideal Weight ਬਾਰੇ ਪਤਾ ਨਹੀਂ ਹੁੰਦਾ ਤੇ ਉਹ ਕਹਿੰਦੇ ਨੇ ਕਿ ਅਸੀਂ ਪੰਜ ਕਿਲੋ ਘਟਾਣੇ ਆ, ਅਸੀਂ ਦਸ ਕਿਲੋ ਘਟਾਣੇ ਨੇ। ਪਰ ਹਰ ਪਰਸਨ ਨੂੰ ਆਪਣੇ Ideal Weight ਤੇ ਆਉਣਾ ਚਾਹੀਦਾ ਹੈ, ਕਿਉਂਕਿ Ideal Weight ਦੇ ਉੱਤੇ ਜਦੋਂ ਬੰਦਾ ਆ ਜਾਂਦਾ ਹੈ ਨਾ, ਤੇ ਬਹੁਤ ਸਾਰੇ ਹੈਲਥ ਇਸ਼ੂਜ਼ ਤੋਂ ਉਹ ਛੁਟਕਾਰਾ ਪਾ ਲੈਂਦਾ ਹੈ। ਜਿਹੜੀਆਂ ਫਿਊਚਰ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਆਣੀਆਂ ਨੇ, ਉਹਨਾਂ ਤੋਂ ਬਚਿਆ ਜਾ ਸਕਦਾ ਹੈ ਜੇ ਤੁਸੀਂ ਆਪਣੇ Ideal Weight ਦੇ ਉੱਤੇ ਹੋਵੋਗੇ। ਸੋ ਜੇ ਤੁਹਾਨੂੰ ਨਹੀਂ ਪਤਾ ਕਿ ਤੁਹਾਡਾ Ideal Weight ਕੀ ਹੈ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ WhatsApp ਦਾ ਨੰਬਰ ਆ ਰਿਹਾ ਹੈ। ਮੈਂ ਤੁਹਾਨੂੰ ਦੱਸਾਂਗਾ ਕਿ ਤੁਹਾਡਾ Ideal Weight ਕਿੰਨਾ ਹੈ ਤੇ ਕਿੰਨੇ ਕਿਲੋ ਵਜ਼ਨ ਤੁਸੀਂ ਆਪਣਾ ਘੱਟ ਕਰਨਾ ਹੈ। ਜੇ ਤੁਸੀਂ ਇੰਟਰਸਟਿਡ ਹੋ ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਆਪਣਾ Ideal Weight ਸਾਡੇ ਕੋਲੋਂ ਪੁੱਛ ਸਕਦੇ ਹੈਗੇ ਹੋ। ਮੇਰਾ ਨਾਮ ਬਲਜੀਤ ਸਿੰਘ ਹੈ, ਮੈਂ ਵੈਲਨੈਸ ਤੇ ਲਾਈਫਸਟਾਈਲ ਕੋਚ ਹੈਗਾ ਵਾਂ। ਅਠਾਈ ਕਿਲੋ ਹੈਲਦੀ weight loss ਮੈਂ ਆਪਣਾ ਕੀਤਾ ਹੈ ਤੇ ਬਹੁਤ ਸਾਰੇ ਲੋਕਾਂ ਦੀ ਹਜੇ ਤੱਕ ਮੈਂ ਮਦਦ ਕਰ ਚੁੱਕਿਆ ਹਾਂ। ਜੇ ਤੁਸੀਂ ਵੀ ਆਪਣਾ weight loss ਜਾਂ weight gain ਕਰਨਾ ਚਾਹੁੰਦੇ ਹੈਗੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।